ਹੁਣ ਜਦੋਂ ਤੁਸੀਂ ਕਈ ਵਾਰ ਕੋਈ ਰੇਬ ਕੱਪੜਾ ਹੁੰਦਾ, ਉਹਦਾ ਬੈਲਟ ਸਹੀ ਨਹੀਂ ਬੈਠਦਾ ਹੁੰਦਾ, ਤਾਂ ਤੁਸੀਂ ਕਿਸ ਤਰੀਕੇ ਨਾਲ ਉਹਦਾ ਬੈਲਟ ਬਿਠਾ ਸਕਦੇ ਹੋ। ਦੇਖੋ, ਕੱਪੜੇ ਨੂੰ ਨਾਰਮਲ ਹੱਥ ਦੇ ਨਾਲ ਫੜੋਗੇ, ਨੀਚੇ ਵਾਲਾ ਕੱਪੜਾ ਹਲਕਾ ਜਿਹਾ ਸਹਾਰ ਕੇ ਰੱਖੋਗੇ, ਇਸ ਤਰ੍ਹਾਂ ਹਲਕਾ ਜਿਹਾ ਸਹਾਰ ਲਓਗੇ। ਉੱਪਰ ਵਾਲੇ ਨੂੰ ਬਿਲਕੁਲ ਲੂਜ਼ ਰੱਖਣਾ ਹੋਊਗਾ, ਜਿਹੜਾ ਨੀਚੇ ਵਾਲਾ ਕੱਪੜਾ ਹੋਊਗਾ ਉਹਨੂੰ ਤੁਸੀਂ ਇਸ ਤਰੀਕੇ ਨਾਲ ਸਹਾਰਦੇ ਜਾਓਗੇ। ਜੇ ਫਿਰ ਵੀ ਤੁਹਾਡੇ 'ਚ ਗੜਬੜ ਹੋ ਰਹੀ ਹੈ ਤਾਂ ਪਕੜ ਕੇ ਤਾਂ ਤੁਸੀਂ ਇੱਥੋਂ ਹੀ ਰੱਖੋਗੇ, ਤਾਂ ਆਹ ਸਾਈਡ ਨੇਫੇ ਦੀ ਇਸ ਤਰੀਕੇ ਨਾਲ ਖਿੱਚੋਗੇ। ਹਾਂਜੀ, ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਸਲਵਾਰ ਦੀ ਜੜਾਈ ਤੇ ਮੂਰੀਆਂ ਵਗੈਰਾ ਦੇ ਬੁਕਰਮ ਜੜਨੀ ਦੱਸੀ ਸੀ, ਉਹਨਾਂ ਦੇ ਵਿੱਚ ਰਹਿ ਗਿਆ ਸੀ ਆਪਣਾ ਬੈਲਟ ਜੜਨਾ। ਅੱਜ ਤੁਹਾਨੂੰ ਦੱਸਾਂਗੇ ਆਪਾਂ ਬੈਲਟ ਕਿਸ ਤਰੀਕੇ ਨਾਲ ਤੇ ਉਹਦਾ ਨੇਫਾ ਬਣਾਉਣਾ ਤੇ ਕਿੱਦਾਂ ਉਹਦੇ ਟੋਕਾਂ ਲਗਾ ਕੇ ਆਪਾਂ ਬਲਾਂ ਨੂੰ ਪਾਉਣਾਗਾ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਣਾ ਤੁਸੀਂ ਨੇ ਵੀ ਆਪਾਂ ਕਿੱਦਾਂ ਕਿੱਦਾਂ ਕਰ ਰਹੇ ਹਾਂ। ਦੇਖੋ, ਆਪਣਾ ਹੈਗਾ ਸਲਵਾਰ ਦਾ ਬੈਲਟ, ਇਹ ਆਪਾਂ ਨੇ ਜੋੜ ਲਗਾ ਕੇ ਬੈਲਟ ਨੂੰ ਰੈਡੀ ਕਰ ਲਿਆ। ਇਹਦੀ ਆਪਾਂ ਹੁਣ ਤੁਹਾਨੂੰ ਇੱਕ ਤਾਂ ਚਿੜੀ ਬਣਾਉਣੀ ਦੱਸਾਂਗੇ ਵੀ ਕਿਵੇਂ ਬਣੂਗੀ ਤੇ ਨੇਫਾ ਬਣਾਉਣਾ ਦੱਸਾਂਗੇ ਸਹੀ ਤਰੀਕੇ ਨਾਲ ਤੁਸੀਂ ਨੇਫਾ ਕਿਵੇਂ ਬਣਾ ਸਕਦੇ ਹੋ ਬਿਨਾਂ ਰੇਬ ਕਰਚੇਪ ਤੋਂ। ਹਾਂਜੀ, ਆਪਣੇ ਆ ਚਿੜੀ ਵਾਸਤੇ ਦੇਖੋ ਆਹ ਰੱਖ ਰੱਖਿਆ ਹੈਗਾ, ਇਹ ਤੁਸੀਂ ਰੱਖ ਸਕਦੇ ਹੋਗੇ ਦੋ ਇੰਚ ਦੇ ਵਿੱਚ, ਡੇਢ ਪੌਣੇ ਦੋ ਦੇ ਵਿੱਚ ਰੱਖ ਸਕਦੇ ਹੋਗੇ। ਤੇ ਇਸ ਤਰੀਕੇ ਨਾਲ ਇੱਕ ਤਾਂ ਦੇਖੋ ਚਿੜੀ ਬਣ ਜਾਂਦੀ ਆ ਇਸ ਤਰੀਕੇ ਨਾਲ। ਕਈ ਤਾਂ ਇੱਥੇ ਸਲਾਈਆਂ ਨਹੀਂ ਮਾਰਦੇ, ਐਦਾਂ ਹੀ ਨੇਫਾ ਬਣਾ ਲੈਂਦੇ ਆ, ਉਹ ਚੀਜ਼ ਨਹੀਂ ਕਰਨੀ ਹੈਗੀ। ਕਈ ਇਸ ਤਰੀਕੇ ਨਾਲ ਦੇਖੋ ਇੱਥੋਂ ਐ ਕਰਕੇ ਐ ਸਲਾਈ ਲਗਾ ਲੈਂਦੇ ਆ, ਉਸ ਤਰ੍ਹਾਂ ਵੀ ਨਹੀਂ ਲਗਾਉਣੀ ਆਪਾਂ ਨੇ। ਆਪਾਂ ਨੇ ਇਸ ਤਰੀਕੇ ਨਾਲ ਥੋੜਾ ਜਿਹਾ ਇੰਨਾ ਰੱਖਾਂਗੇ। ਦੇਖੋ ਇਹਨੂੰ ਹੁਣ ਆਪਾਂ ਮਸ਼ੀਨ ਦਾ ਪੈਰ ਚੱਕਾਂਗੇ, ਇਸੇ ਤਰੀਕੇ ਨਾਲ ਦੂਸਰੀ ਸਾਈਡ ਵੱਲ ਲੈ ਕੇ ਜਾਵਾਂਗੇ। ਮੰਨ ਲਓ ਜ਼ਿਆਦਾ ਰੇਬ ਨਹੀਂ ਕਰਦੇ ਆਪਾਂ, ਤੁਹਾਨੂੰ ਚਿੜੀ ਦਾ ਨੇਫਾ ਦਿਖਾਵਾਂਗੇ ਆਪਾਂ ਵੀ ਕਿਸ ਤਰੀਕੇ ਨਾਲ ਇਹਦਾ ਉਹ ਹੋਊਗਾ। ਆ ਦੇਖੋ, ਹੁਣ ਆਪਾਂ ਨੇ ਨੇਫਾ ਬਣਾਉਣਾ, ਸਹੀ ਨੇਫਾ ਉਹੀ ਹੋਊਗਾ। ਕਈਆਂ ਦੇ ਕੀ ਹੁੰਦੀ ਆ, ਆਹ ਚੀਜ਼ ਇਸ ਤਰੀਕੇ ਨਾਲ ਰੱਖ ਦਿੰਦੇ ਆ, ਇਹ ਚੀਜ਼ ਦੇਖਣ ਦੇ ਵਿੱਚ ਅੱਛੀ ਨਹੀਂ ਲੱਗਦੀ ਹੈਗੀ। ਜਦੋਂ ਵੀ ਤੁਸੀਂ ਚਿੜੀ ਬਣਾਉਣੇ ਹੋ, ਦੇਖੋ ਨੇਫਾ ਬਣਾਉਣਾ ਤਾਂ ਤੁਹਾਡਾ ਇਸ ਤਰ੍ਹਾਂ ਬਿਲਕੁਲ ਬਰਾਬਰ ਹੋਣਾ ਚਾਹੀਦਾ। ਆਹ ਚੀਜ਼ ਐਦਾਂ ਹੋਣੀ ਚਾਹੀਦੀ ਹੈ ਬਰਾਬਰ ਜਮਾ। ਦੇਖੋ, ਪੱਕਾ ਕਰਕੇ ਚੱਲਾਂਗੇ। ਹੁਣ ਜਦੋਂ ਤੁਸੀਂ ਕਈ ਵਾਰ ਕੋਈ ਰੇਬ ਕੱਪੜਾ ਹੁੰਦਾ, ਉਹਦਾ ਬੈਲਟ ਸਹੀ ਨਹੀਂ ਬੈਠਦਾ ਹੁੰਦਾ, ਤਾਂ ਤੁਸੀਂ ਕਿਸ ਤਰੀਕੇ ਨਾਲ ਉਹਦਾ ਬੈਲਟ ਬਿਠਾ ਸਕਦੇ ਹੋ। ਦੇਖੋ, ਕੱਪੜੇ ਨੂੰ ਨਾਰਮਲ ਹੱਥ ਦੇ ਨਾਲ ਫੜੋਗੇ, ਨੀਚੇ ਵਾਲਾ ਕੱਪੜਾ ਹਲਕਾ ਜਿਹਾ ਸਹਾਰ ਕੇ ਰੱਖੋਗੇ, ਇਸ ਤਰ੍ਹਾਂ ਹਲਕਾ ਜਿਹਾ ਸਹਾਰ ਲਓਗੇ। ਉੱਪਰ ਵਾਲੇ ਨੂੰ ਬਿਲਕੁਲ ਲੂਜ਼ ਰੱਖਣਾ ਹੋਊਗਾ, ਜਿਹੜਾ ਨੀਚੇ ਵਾਲਾ ਕੱਪੜਾ ਹੋਊਗਾ ਉਹਨੂੰ ਤੁਸੀਂ ਇਸ ਤਰੀਕੇ ਨਾਲ ਸਹਾਰਦੇ ਜਾਓਗੇ। ਜੇ ਫਿਰ ਵੀ ਤੁਹਾਡੇ 'ਚ ਗੜਬੜ ਹੋ ਰਹੀ ਹੈ ਤਾਂ ਪਕੜ ਕੇ ਤਾਂ ਤੁਸੀਂ ਇੱਥੋਂ ਹੀ ਰੱਖੋਗੇ, ਤਾਂ ਆਹ ਸਾਈਡ ਨੇਫੇ ਦੀ ਇਸ ਤਰੀਕੇ ਨਾਲ ਖਿੱਚੋਗੇ, ਜਿਹਦੇ ਨਾਲ ਕਿ ਨੇਫਾ ਤੁਹਾਡਾ ਬਿਲਕੁਲ ਵੀ ਰੇਬ ਨਹੀਂ ਹੋਊਗਾ। ਆ ਦੇਖੋ, ਉੱਪਰਲੇ ਕੱਪੜੇ ਦੀ ਢਿੱਲ ਦੇ ਦੇਣੀ ਹੈ, ਨੀਚੇ ਨੂੰ ਸਹਾਰਨਾਗਾ। ਬਿਲਕੁਲ ਇੱਕਦਮ ਸਹੀ ਨੇਫਾ ਲੱਗੂਗਾ ਤੁਹਾਡਾ, ਉਹਦੇ ਵਿੱਚ ਕੋਈ ਵੀ ਬਲ ਨਹੀਂ ਪੈਣਾ, ਕੋਈ ਨੇਫਾ ਘੁੰਮਣਾ ਨਹੀਂ ਹੈਗਾ। ਤਾਂ ਤੁਸੀਂ ਨੇ ਸਾਰੇ ਦਾ ਸਾਰਾ ਨੇਫਾ ਇਸੇ ਤਰੀਕੇ ਦੇ ਨਾਲ ਕਵਰ ਕਰਨਾਗਾ।
ਹਾਂਜੀ, ਆਪਾਂ ਹੁਣ ਦੂਸਰੇ ਸਿਰੇ ਤੇ ਪਹੁੰਚ ਗਏ। ਦੇਖੋ, ਜਮਾ ਆਪਣੀ ਆਹ ਚੀਜ਼ ਬਰਾਬਰ ਆਉਣੀ ਚਾਹੀਦੀ ਹੈ ਬਿਲਕੁਲ। ਇਸ ਤਰ੍ਹਾਂ ਨਾ ਹੋਵੇ ਵੀ ਇੱਕ ਸਾਈਡ ਇਹਦੀ ਉੱਪਰ ਉੱਠ ਜੇ ਤੇ ਇੱਕ ਨੀਚੇ ਨੂੰ ਚੱਲ ਜੇ। ਆ ਦੇਖੋ, ਤੁਹਾਨੂੰ ਇਸ ਤਰੀਕੇ ਨਾਲ ਧਰ ਕੇ ਬਿਲਕੁਲ ਪਤਾ ਲੱਗ ਜੂਗਾ। ਸਾਹਮਣੇ ਦੇਖੋ ਵੀ ਜਮਾ ਬਰਾਬਰ ਚਿੜੀ ਆਪਣੀ। ਤਾਂ ਆਹ ਚੀਜ਼ ਤੁਸੀਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਤੇ ਸਿਲਾਈ ਲਗਾ ਸਕਦੇ ਹੋ। ਦੱਬਣੀ ਆ ਤੁਸੀਂ ਪਹਿਲਾਂ ਇਹ ਸਿਲਾਈ ਨੂੰ ਇਸ ਤਰੀਕੇ ਨਾਲ ਦੱਬ ਵੀ ਸਕਦੇ ਹੋ। ਵੈਸੇ ਤਾਂ ਕੰਨੀ ਵਾਲੀ ਸਿਲਾਈ ਆਪਾਂ ਨੂੰ ਕੋਈ ਦੱਬਣ ਦੀ ਜ਼ਰੂਰਤ ਵੀ ਨਹੀਂ ਹੈਗੀ। ਹੁਣ ਇਹਦੇ ਆਪਾਂ ਚਾਰ ਹਿੱਸੇ ਕਰਾਂਗੇ, ਦੇਖੋ, ਬਲ ਪਾਉਣ ਵਾਸਤੇ। ਆਹ ਸੀ ਆਪਣਾ ਨੇਫਾ ਪੂਰਾ, ਜਮਾ ਸਹੀ ਤਰੀਕੇ ਨਾਲ ਆਪਾਂ ਨੇ ਫੋਲਡਿੰਗ ਕਰੀ ਹੈ ਨੇਫੇ ਦੀ। ਹੁਣ ਆਪਾਂ ਬਲ ਪਾਉਣ ਵਾਸਤੇ ਇਹਦੇ ਚਾਰ ਹਿੱਸੇ ਕਰਨੇ। ਦੇਖੋ, ਬਹੁਤ ਹੀ ਸਿੰਪਲ ਦੇ ਵਿੱਚ ਦੱਸਾਂਗੇ ਤੁਹਾਨੂੰ। ਆਹ ਚਿੜੀ ਤੋਂ ਪਕੜਾਂਗੇ, ਪਿਛਲੀ ਸਿਲਾਈ ਤੱਕ ਜਾਵਾਂਗੇ। ਇੱਕ ਤਾਂ ਆਪਾਂ ਕੱਟ ਇੱਥੇ ਲਗਾ ਲੈਣਾ, ਦੇਖੋ, ਬਰੀਕ ਜਿਹਾ ਕੱਟ ਲਗਾਉਣਾਗਾ। ਇਸੇ ਤਰ੍ਹਾਂ ਹੀ ਆਪਾਂ ਨੇ ਇਸ ਤਰ੍ਹਾਂ ਇਹਨੂੰ ਡਬਲ ਕਰ ਲਾਂਗੇ। ਚਾਰ ਹਿੱਸੇ ਹੋ ਗਏ ਬੈਲਟ ਦੇ ਆਪਣੇ ਕੋਲੇ। ਦੇਖੋ, ਆਪਾਂ ਨੂੰ ਬਾਰ-ਬਾਰ ਮਿਣਨ ਦੀ ਜ਼ਰੂਰਤ ਨਹੀਂ ਹੈਗੀ, ਨਾ ਹੀ ਐਂਚੀ ਟੇਪ ਨਾਲ ਮਿਣ ਕੇ ਬਲ ਪਾਉਣ ਦੀ ਜ਼ਰੂਰਤ ਆ। ਤੁਸੀਂ ਜੇ ਇਸ ਤਰੀਕੇ ਨਾਲ ਬਲ ਪਾਓਗੇ ਤਾਂ ਇੱਕਦਮ ਤੁਹਾਡੇ ਬਲ ਆ ਸਹੀ ਆਉਣਗੇ। ਹੁਣ ਦੇਖੋ, ਆਪਣੇ ਜਿਹੜੀ ਆਸਣ ਵਾਲੀ ਸਿਲਾਈ ਆ, ਉਹਦੇ ਤੇ ਵੀ ਆਪਾਂ ਨੇ ਬਲ ਪਾ ਰੱਖਿਆ ਆ। ਦੇਖੋ, ਆਹ ਆਪਣੀ ਹੋ ਗਈ ਆਸਣ ਵਾਲੀ ਸਿਲਾਈ, ਇਹ ਤੇ ਆਪਾਂ ਨੇ ਬਲ ਪਾਉਣਾਗਾ। ਕਿਵੇਂ ਪਾਓਗੇ ਤੁਸੀਂ ਬਲ? ਹਾਂਜੀ, ਅੰਦਰ ਵੱਲ ਨੂੰ ਬਲ ਇਸ ਤਰ੍ਹਾਂ ਕਰਕੇ ਪਾਉਣੇ ਆਪਾਂ ਨੇ ਆਸਣ ਵਾਲੀ ਸਿਲਾਈ ਦੇ ਉੱਤੇ। ਹਾਂਜੀ, ਫਿਲਹਾਲ ਆਪਾਂ ਨੇ ਇੱਥੋਂ ਤੱਕ ਵੀਡੀਓ ਤੁਹਾਨੂੰ ਉਹ ਕਵਰ ਕਰਤੀ ਸੀਗੀ ਆਹ ਬਣਾਉਣ ਦੀ, ਆਪਣਾ ਬਾਕਸ ਪਲੇਟ ਵਗੈਰਾ ਪਾਉਣ ਦੀ। ਆਪਣਾ ਰਹਿ ਗਿਆ ਸੀ ਨੇਫਾ ਤੇ ਬਲ। ਤੁਸੀਂ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਲੈਣੀ ਆ ਸਾਥੋਂ ਵੀ ਤੁਸੀਂ ਕਿਸ ਤਰੀਕੇ ਨਾਲ ਆਪਾਂ ਨੇ ਇਹਦਾ ਨੇਫੇ ਬਲ ਵਗੈਰਾ ਪਾ ਰਹੇ ਆ। ਦੇਖੋ, ਹੁਣ ਆਪਾਂ ਨੇ ਜਿਹੜਾ ਕੱਟ ਲਗਾਇਆ, ਤੁਸੀਂ ਕਿਤੋਂ ਵੀ ਪਕੜ ਸਕਦੇ ਹੋ, ਕਿਉਂਕਿ ਆਪਣੇ ਚਾਰ ਹਿੱਸਿਆਂ ਦੇ ਵਿੱਚ ਬਲ ਕੱਟ ਲਗਾਏ ਹੋਏ ਨੇ। ਕੋਈ ਜ਼ਰੂਰੀ ਨਹੀਂ ਹੈਗਾ ਤੁਸੀਂ ਅੱਗੇ ਤੋਂ ਚਿੜੀ ਵਾਲੇ ਪਾਸੇ ਤੋਂ ਹੀ ਫੜ ਕੇ। ਹਾਂਜੀ, ਜੇ ਜਿੱਥੇ ਆਪਾਂ ਨੇ ਬਲ ਪਾਇਆ ਉਹ ਚੀਜ਼ ਹੋ ਗਈ। ਇੱਕ ਆਪਾਂ ਕੋਈ ਵੀ ਕੱਟ ਵਾਲੀ ਚੀਜ਼ ਫੜ ਸਕਦੇ ਹਾਂ, ਚਾਹੇ ਚਿੜੀ ਵਾਲੇ ਤੋਂ ਸਿਲਾਈ ਤੋਂ ਫੜ ਸਕਦੇ ਹੋ ਤੁਸੀਂ। ਇੱਥੋਂ ਪਕੜ ਕੇ ਜਿਹੜੇ ਆਪਾਂ ਨੇ ਕੱਟ ਲਗਾਇਆ, ਦੇਖੋ, ਉਹਦੇ ਤੇ ਆਪਾਂ ਇਸ ਤਰੀਕੇ ਨਾਲ ਕੱਟ ਲਗਾ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਕੱਟ ਲਗਾਉਣਾਗਾ। ਹੁਣ ਆਪਾਂ ਬਲ ਪਾਉਣੇ ਸ਼ੁਰੂ ਕਰਨੇ। ਦੇਖੋ, ਸਲਵਾਰ ਦੇ ਘੇਰ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇੰਨਾ ਕੁ ਘੇਰ ਆ, ਇੰਨਾ ਬੈਲਟ ਆ, ਵੀ ਇਸ ਹਿਸਾਬ ਦੇ ਨਾਲ ਇੰਨੇ ਕੇ ਬਲ ਪੈਣਗੇ ਡੂੰਘਾਈ ਦੇ ਵਿੱਚ। ਹੁਣ ਦੇਖੋ, ਆ ਆਪਣਾ ਹੋ ਗਿਆ ਕੱਟ। ਬਲ ਤੁਸੀਂ ਕਿੱਥੋਂ ਸ਼ੁਰੂ ਕਰਨੇ ਆ? ਨਾ ਆਪਣੇ ਦੋ ਇੰਚ ਤੋਂ, ਨਾ ਤਿੰਨ ਇੰਚ, ਤੁਸੀਂ ਅੰਦਾਜ਼ੇ ਨਾਲ ਛੱਡਣਾ। ਮੰਨ ਲਓ ਆਪਣੇ ਬਲ ਜਦੋਂ ਆਪਾਂ ਬੈਲਟ ਨੂੰ ਇਸ ਤਰੀਕੇ ਨਾਲ ਦੇਖੋ ਫੜਾਂਗੇ ਸਾਈਡ ਸਿਲਾਈ ਤੋਂ, ਮੰਨ ਲਓ ਤੁਹਾਡੇ ਬਲ ਬਾਹਰ ਨੂੰ ਨਹੀਂ ਜਾਣੇ ਚਾਹੀਦੇ, ਤਾਂ ਤੁਸੀਂ ਇੱਥੋਂ ਘੱਟੋ ਘੱਟ ਸਾਢੇ ਤਿੰਨ ਇੰਚ, ਚਾਰ ਇੰਚ ਛੱਡੋਗੇ ਸਾਈਡ ਤੋਂ। ਬਲ ਸ਼ੁਰੂ ਕਰਨ ਲੱਗਦੇ ਆ। ਆ ਆਪਣੇ ਆ ਗਏ ਗੋਡੇ। ਗੋਡਿਆਂ ਤੋਂ ਤੁਸੀਂ ਨੇ ਡੇਢ ਇੰਚ ਦੀ ਕਾਟ ਪਾਉਣੀ ਆ। ਦੇਖੋ, ਇਹ ਤਿਰਸਮੀ ਕਾਟ ਪਾਉਣੀ ਆ। ਇਹ ਹਮੇਸ਼ਾ ਵਾਸਤੇ ਆਪਾਂ ਪਾਉਣੀ ਹੁੰਨੇ ਆ, ਕਿਉਂਕਿ ਇਹਦੇ ਨਾਲ ਆਪਣੀ ਸਲਵਾਰ ਆ ਜਿਹੜਾ ਨੀਚੇ ਵਾਲਾ ਮੂਹਰੀ ਨਹੀਂ ਲੁਕਦੀ ਹੈਗੀ, ਉੱਪਰ ਉੱਪਰ ਨਹੀਂ ਡਿੱਗਦੀ ਇਹਦੇ ਨਾਲ। ਆਪਣੀ ਇਸ ਤਰੀਕੇ ਨਾਲ ਦੇਖੋ ਰੇਬ ਦੇ ਵਿੱਚ ਕਾਟ ਪਾਤੀ, ਡੇਢ ਇੰਚ ਦੀ ਕਾਟ ਪਾਈ ਆ ਉੱਪਰਲੇ ਗੋਡੇ ਦੇ ਉੱਪਰ। ਹੁਣ ਬਲ ਸ਼ੁਰੂ ਕਰਨੇ ਆਪਾਂ ਨੇ। ਦੇਖੋ, ਆ ਦੇਖੋ, ਬਲ ਪਾਉਣਾ ਆਪਣੇ ਇੰਚ ਸਵਾ ਇੰਚ ਦਾ ਬਲ ਪਾ ਕੇ ਚੱਲਾਂਗੇ ਇਹ ਆਪਾਂ। ਹੁਣ ਪੈਰ ਨੂੰ ਉਠਾ ਲਾਂਗੇ। ਬਲ ਨੂੰ ਜਿੰਨਾ ਤੁਸੀਂ ਨੇ ਮੋਟਾ ਰੱਖਣਾ, ਜਿੰਨਾ ਬਰੀਕ ਰੱਖਣਾ, ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕੀ ਲਾਈਕ ਵੱਧ ਕਰਦੇ ਹੋ, ਕਿਹੜੀ ਚੀਜ਼ ਪਸੰਦ ਕਰਦੇ ਹੋ, ਬਲ ਦੀ ਚੌੜਾਈ ਜਾਂ ਮੰਨ ਲਓ ਬਰੀਕ ਬਲ। ਆਪਾਂ ਮੀਡੀਅਮ ਦੇ ਵਿੱਚ ਪਾਵਾਂਗੇ, ਨਾ ਹੀ ਤਾਂ ਜ਼ਿਆਦਾ ਬਰੀਕ ਪਾਉਣਾ ਤੇ ਨਾ ਹੀ ਜ਼ਿਆਦਾ ਮੋਟਾ ਪਾਉਣਾਗਾ। ਤੁਸੀਂ ਇਸ ਤਰ੍ਹਾਂ ਰੱਖੋਗੇ, ਨਾਲ ਦੀ ਨਾਲ ਤੁਸੀਂ ਬਰਾਬਰ ਬੈਲਟ ਵੀ ਜੜ ਸਕਦੇ ਹੋ। ਜੇ ਤੁਸੀਂ ਇਸ ਤਰੀਕੇ ਨਾਲ ਜੜੋਗੇ ਤਾਂ ਬਹੁਤ ਹੀ ਈਜੀ ਹੋਊਗਾ ਤੁਹਾਨੂੰ, ਇਹਦੇ ਵਿੱਚ ਕੋਈ ਵੀ ਕਨਫਿਊਜ਼ਨ ਨਹੀਂ ਹੋਊਗੀ। ਤਾਂ ਆਪਾਂ ਨੇ ਇਸ ਤਰੀਕੇ ਨਾਲ ਸਾਰੇ ਪੂਰੇ ਬਲ ਪਾਉਂਦੇ ਜਾਣਾਗਾ। ਤੇ ਮੇਨ ਆ ਗਿਆ ਆਪਣਾ ਆਹ ਚੀਜ਼ ਤੇ ਕਰੀਜ਼ ਵਾਲੇ ਬਲ ਤੇ। ਕਰੀਜ਼ ਵਾਲੇ ਬਲ ਦਾ ਤੁਸੀਂ ਨੇ ਇਸ ਤਰੀਕੇ ਨਾਲ ਬਲ ਦਾ ਖਿਆਲ ਰੱਖਣਾ ਵੀ ਤੁਹਾਡੇ ਕੋਲੇ ਓਨੀ ਸਪੇਸ ਬਚਣੀ ਚਾਹੀਦੀ ਹੈ ਜਿੰਨਾ ਤੁਸੀਂ ਨੇ ਬਲ ਮੋਟਾ ਪਾਉਣਾ। ਤੁਸੀਂ ਬਲ ਜਾਂ ਤਾਂ ਉਹ ਡੂੰਘਾ ਕਰ ਸਕਦੇ ਹੋ ਕਰੀਜ਼ ਵਾਲੇ ਬਲ ਤੋਂ ਇੱਕ ਬਲ ਪਹਿਲਾਂ, ਜਾਂ ਤਾਂ ਤੁਸੀਂ ਡੂੰਘਾ ਕਰ ਸਕਦੇ ਹੋ ਜਾਂ ਇੱਕ ਛੋਟਾ ਬਲ ਪਾ ਕੇ ਓਨੀ ਸਪੇਸ ਬਚਣੀ ਚਾਹੀਦੀ ਹੈ ਤੁਹਾਡੀ ਕਰੀਜ਼ ਵਾਲੇ ਬਲ ਤੋਂ। ਹੁਣ ਦੇਖੋ, ਆਪਣੇ ਕਰੀਜ਼ ਤੋਂ ਚੱਕ ਲਿਆ ਇਹ ਬਲ। ਇਹ ਬਲ ਨੂੰ ਆਪਾਂ ਆਮ ਬਲਾਂ ਨੂੰ ਹਲਕਾ ਜਿਹਾ ਡੂੰਘਾ ਲੈ ਕੇ ਜਾਵਾਂਗੇ, ਕਿਉਂਕਿ ਇਹਦੇ ਨਾਲ ਆਪਣੀ ਸਲਵਾਰ ਬਾਹਰਲੇ ਪਾਸੇ ਨਹੀਂ ਇੱਕ ਤਾਂ ਜਾਊਗੀ। ਇੱਕ ਇਹਨੂੰ ਆਪਾਂ ਖਿੱਚ ਕੇ ਪਾਵਾਂਗੇ ਬਲ ਨੂੰ, ਥੋੜਾ ਜਿਹਾ ਖਿੱਚਾਂਗੇ ਬਲ ਨੂੰ, ਉੱਪਰ ਨੂੰ ਕਰਕੇ ਪਾਵਾਂਗੇ ਵੀ ਮੰਨ ਲਓ ਇਸ ਤਰ੍ਹਾਂ ਨਾ ਹੋਵੇ ਵੀ ਆਪਣੀ ਸਲਵਾਰ ਪਿੱਛੇ ਪਿੱਛੇ ਨੂੰ ਬਲ ਜਾਈ ਜਾਣ। ਐਦਾਂ ਵੀ ਨਾ ਹੋਵੇ ਵੀ ਆਪਣੀ ਜਮੀ ਅੰਦਰ ਅੰਦਰ ਨੂੰ ਸਲਾਈਆਂ ਅੰਦਰ ਨੂੰ ਵੀ ਵੜਨ ਲੱਗ ਜਾਂਦੀ ਹੈ ਸਲਵਾਰ, ਜਿਹੜੀ ਕਰੀਜ਼ ਵਾਲੀ ਸਿਲਾਈ ਹੁੰਦੀ ਹੈ। ਤੁਸੀਂ ਦੋਨੋਂ ਚੀਜ਼ਾਂ ਦਾ ਧਿਆਨ ਰੱਖਣਾ ਵੀ ਨਾ ਹੀ ਤਾਂ ਬਾਹਰਲੀ ਸਾਈਡ ਵੱਲ ਜਾਣੀ ਚਾਹੀਦੀ ਹੈ ਤੇ ਨਾ ਹੀ ਜ਼ਿਆਦਾ ਅੰਦਰ ਨੂੰ, ਬਿਲਕੁਲ ਕਰੀਜ਼ ਸਿੱਧੀ ਖੜਨੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਆਪਾਂ ਅੱਗੇ ਵੱਲ ਪਾਉਂਦੇ ਜਾਵਾਂਗੇ ਬਲ। ਬਲਾਂ ਦਾ ਸਾਈਜ਼ ਤੁਹਾਡਾ ਇਹੀ ਹੋਣਾ ਚਾਹੀਦਾ ਜਿਹੜਾ ਆਪਾਂ ਸ਼ੁਰੂ ਤੋਂ ਚੱਲੇ ਆ। ਤੁਸੀਂ ਆਰਾਮ ਦੇ ਨਾਲ ਐਵੇਂ ਬਲ ਪਾਉਂਦੇ ਜਾਓਗੇ। ਦੇਖੋ, ਬਰਾਬਰ ਬਲ ਪੈ ਰਹੇ ਨੇ ਆਪਣੇ। ਆਪਣੇ ਅੱਗੇ ਵੀ ਕੱਪੜੇ ਨੂੰ ਦੇਖਦੇ ਜਾਣਾ ਵੀ ਕਿੰਨਾ ਕੁ ਕੱਪੜਾ ਆਪਣੇ ਕੋਲੇ ਤੇ ਬੈਲਟ ਕਿੰਨਾ ਸੀ ਆਪਣਾ, ਉਹਨਾਂ ਚੀਜ਼ ਰੈਡੀ ਹੋ ਜੂਗੀ ਬਰਾਬਰ ਚਾਰੇ ਹਿੱਸਿਆਂ ਦੇ ਵਿੱਚ। ਤੇ ਬਲਾਂ ਦਾ ਫਿਰ ਸਾਈਜ਼ ਤੁਸੀਂ ਘਟਾ ਦੋਗੇ, ਜੇ ਮੰਨ ਲਓ ਕੱਪੜਾ ਤੁਹਾਡੇ ਕੋਲੇ ਘੱਟ ਬਚਿਆ ਤਾਂ ਆਪਣੇ ਬਲ ਘੱਟ ਪਏ ਨੇ। ਇਹ ਤੁਸੀਂ ਬੈਲਟ ਦੇ ਹਿਸਾਬ ਨਾਲ ਆਪਣਾ ਅੰਦਾਜ਼ਾ ਲਾਉਣਾ ਹੋਊਗਾ, ਮਿਣਨ ਦੀ ਕੋਈ ਜ਼ਰੂਰਤ ਨਹੀਂ। ਆਪਾਂ ਤੁਹਾਨੂੰ ਬਿਨਾਂ ਮਿਣੇ ਤੋਂ ਇਸ ਤਰ੍ਹਾਂ ਮਿਣ ਕੇ ਦਿਖਾਵਾਂਗੇ ਵੀ ਆਪਣੇ ਕਿੰਨੇ ਇੰਚ ਦੇ ਵਿੱਚ ਬਲ ਤਿਆਰ ਹੋ ਗਏ। ਦੇਖੋ, ਹੁਣ ਆਪਾਂ ਬਿਲਕੁਲ ਆਸਣ ਵਾਲੀ ਸਿਲਾਈ ਦੇ ਲਵੇ ਪਹੁੰਚ ਗਏ। ਆ ਸੀ ਆਪਣੀ ਆਸਣ ਵਾਲੀ ਸਿਲਾਈ, ਆ ਸੀ ਕੱਟ। ਹੁਣ ਆਪਾਂ ਪਿੱਛੋਂ ਚੱਕਾਂਗੇ, ਬੈਲਟ ਚੱਕਣ ਦੀ ਲੋੜ ਨਹੀਂ ਆਪਾਂ ਨੂੰ। ਆ ਸੀ ਆਪਣਾ ਪਿਛਲਾ ਜਿਹਦੇ ਤੇ ਬਾਕਸ ਪਲੇਟ ਪਾਏ ਹੋਏ ਨੇ, ਝੋਲੀ ਵਾਲੀ ਸਿਲਾਈ। ਹੁਣ ਤੁਸੀਂ ਇਸ ਤਰੀਕੇ ਨਾਲ ਦੇਖੋ ਮਿਣੋਗੇ, ਆਪਾਂ ਨੂੰ ਕੋਈ ਬਾਲੇ ਦਾ ਪੱਟਣਾ ਨਹੀਂ ਪੈਣਾ, ਕੋਈ ਕੁਛ ਨਹੀਂ, ਜਮਾ ਇੱਕਦਮ ਬਰਾਬਰ ਆਇਆ। ਤਾਂ ਸੈਂਟਰ ਦੇ ਵਿੱਚ ਗੈਪ ਰਹਿ ਜਾਊਗਾ, ਦੇਖੋ ਦੋ ਉਂਗਲਾਂ ਦਾ। ਜੇ ਤੁਸੀਂ ਇਹ ਗੈਪ ਖਤਮ ਕਰਨਾ, ਬਿਲਕੁਲ ਬਰਾਬਰ ਕਰਨਾ, ਤਾਂ ਤੁਸੀਂ ਜਿਹੜਾ ਪਿਛਲਾ ਬਲ ਹੋਊਗਾ ਉਹਨੂੰ ਘਟਾ ਸਕਦੇ ਹੋ, ਛੋਟਾ ਬਲ ਕਰਕੇ ਪਾ ਲਓਗੇ ਜਿਹੜਾ ਜਮਾ ਬਿਲਕੁਲ ਲਾਸਟ ਵਾਲਾ ਵਾਲਾ। ਜੇ ਤੁਹਾਨੂੰ ਇੱਥੇ ਗੈਪ ਨਹੀਂ ਰੱਖਣਾ, ਜੇ ਗੈਪ ਤੁਸੀਂ ਚਲਾ ਲਓਗੇ, ਦੋ ਇੰਚ ਦਾ ਗੈਪ ਦੇਖੋ ਕੋਈ ਜ਼ਿਆਦਾ ਗੈਪ ਨਹੀਂ ਹੁੰਦਾਗਾ, ਤੇ ਤੁਸੀਂ ਇਹ ਇਸ ਤਰੀਕੇ ਨਾਲ ਰਹਿ ਸਕਦਾ।
ਇਸੇ ਤਰ੍ਹਾਂ ਹੀ ਆਪਾਂ ਅੱਗੇ ਨੂੰ ਚੱਲਾਂਗੇ, ਉਸੇ ਤਰੀਕੇ ਨਾਲ ਬਲ ਉਨੀ ਡੂੰਘਾਈ ਦੇ ਵਿੱਚ ਬਲ ਆਪਾਂ ਦੂਸਰੀ ਸਾਈਡ ਵੱਲ ਪਾਉਣੇ ਆ, ਉਹਦੇ ਆਪੋਜ਼ਿਟ ਪਾਉਣੇ ਆ। ਮੰਨ ਲਓ ਇਹ ਇਧਰਲੀ ਸਾਈਡ ਨੂੰ ਸੀ, ਉਹ ਦੂਸਰੀ ਸਾਈਡ ਵੱਲ ਪਾਵਾਂਗੇ ਆਪਾਂ ਉਹਦੇ ਬਿਲਕੁਲ ਸਾਹਮਣੇ ਵੱਲ ਨੂੰ। ਜਿੰਨਾ ਬਲ ਤੁਸੀਂ ਬਰੀਕ ਇੱਥੇ ਪਾਇਆ, ਉਸੇ ਹਿਸਾਬ ਨਾਲ ਬਲ ਤੁਸੀਂ ਫਰੰਟ ਦੇ ਪਾਓਗੇ, ਕਿਉਂਕਿ ਹਮੇਸ਼ਾ ਵਾਸਤੇ ਜਦੋਂ ਵੀ ਤੁਸੀਂ ਸਲਵਾਰ ਦੇ ਵਿੱਚ ਬਲ ਪਾਉਣੇ ਹੋਗੇ, ਉਹ ਬਲ ਜਿਹੜੇ ਫਰੰਟ ਮੰਨ ਲਓ ਝੋਲੀ ਵਾਲੀ ਸਿਲਾਈ ਦੇ ਕੋਲੇ ਹੁੰਦੇ ਨੇ, ਉਹਨਾਂ ਨੂੰ ਛੋਟੇ ਰੱਖਿਆ ਕਰੋ। ਜਿਹੜੇ ਪਿਛਲੇ ਬਲ ਹੁੰਦੇ ਆ ਉਹ ਵੱਡੇ ਹੋਣਗੇ, ਜਿਹਦੇ ਨਾਲ ਕਿ ਆਪਣੀ ਸਲਵਾਰ ਦੇ ਬਲ ਨੇ ਉਹ ਸਹੀ ਤਰੀਕੇ ਨਾਲ ਬੈਠ ਜਾਣਗੇ। ਇਸੇ ਤਰ੍ਹਾਂ ਆਪਾਂ ਨੂੰ ਦੇਖੋ ਪਤਾ ਵੀ ਆਪਾਂ ਕਿਸ ਹਿਸਾਬ ਦੇ ਨਾਲ ਬਲ ਪਾਏ ਆ, ਉਸੇ ਹਿਸਾਬ ਦੇ ਨਾਲ ਤੁਸੀਂ ਬਲਾਂ ਨੂੰ ਕਰਦੇ ਜਾਣਾਗਾ। ਹਾਂਜੀ, ਹੁਣ ਦੂਸਰੀ ਸਾਈਡ ਤੇ ਆਪਣੇ ਗੋਡਿਆਂ ਦੇ ਇਹਦੇ ਉੱਪਰ ਵੀ ਆਪਾਂ ਇਸ ਤਰੀਕੇ ਨਾਲ ਕਾਟ ਪਾਵਾਂਗੇ ਜਿਵੇਂ ਆਪਾਂ ਦੂਸਰੇ ਪੱਲੇ ਤੇ ਪਾਈ ਆ। ਇਹ ਤੁਸੀਂ ਦੋਨਾਂ ਨੂੰ ਮਿਲਾ ਕੇ ਇਕੱਠੀ ਵੀ ਪਾ ਸਕਦੇ ਹੋ, ਅਲੱਗ-ਅਲੱਗ ਪਾਉਣੀ ਅਲੱਗ-ਅਲੱਗ ਵੀ ਪਾ ਸਕਦੇ ਹੋ, ਪਰ ਪਾਉਣੀ ਆਪਾਂ ਨੇ ਬਿਲਕੁਲ ਬਰਾਬਰ ਉਨੀ ਹੀ ਆ। ਆ ਦੇਖੋ, ਜਿਹੜੀ ਆਪਣੀ ਗਲਾਈ ਹੁੰਦੀ ਹੈ ਇਸ ਤਰ੍ਹਾਂ ਨਾ ਹੋਵੇ ਤੁਹਾਡੇ ਬਲ ਨੀਚੇ ਨੀਚੇ ਨੂੰ ਉਤਰੀ ਜਾਣ, ਬਿਲਕੁਲ ਆਪਾਂ ਨੇ ਉਸੇ ਹਿਸਾਬ ਨਾਲ ਕੱਪੜੇ ਦੇ ਬਰਾਬਰ ਬਰਾਬਰ ਆਪਣਾ ਬਲ ਟਿਕਣਾ ਚਾਹੀਦਾ। ਹੁਣ ਦੇਖੋ ਆਪਾਂ ਬਲ ਪਾ ਰਹੇ ਹਾਂ, ਆਹ ਬਲ ਹਲਕਾ ਜਿਹਾ ਆਪਾਂ ਆਮ ਨਾਲੋਂ ਛੋਟਾ ਰੱਖਾਂਗੇ, ਕਿਉਂਕਿ ਆਹ ਕਰੀਜ਼ ਤੋਂ ਚੱਕਣਾ ਆਪਾਂ ਨੇ ਬਲ। ਆ ਦੇਖੋ, ਆਹ ਆਪਣੀ ਕਰੀਜ਼ ਆ ਗਈ, ਕਰੀਜ਼ ਤੋਂ ਬਲ ਚੱਕਾਂਗੇ, ਬਲਾਂ ਦੇ ਬਿਲਕੁਲ ਬਰਾਬਰ, ਆਪਣਾ ਬਲ ਨੀਚੇ ਨਹੀਂ ਉਤਰਨਾ ਚਾਹੀਦਾ। ਐਂਡ ਵਾਲਾ ਬਲ ਹੋ ਗਿਆ ਵਾਲਾ। ਹੁਣ ਆਪਾਂ ਦੇਖੋ ਆਸਣ ਤੋਂ ਪਕੜਾਂਗੇ ਤੇ ਆ ਜਿਹੜਾ ਕੱਟ ਲੱਗਿਆ ਹੋਇਆ ਦੇਖੋ ਆਪਣਾ, ਇਹਨੂੰ ਆਪਸ ਦੇ ਵਿੱਚ ਮਿਲਾਵਾਂਗੇ ਵੀ ਆਪਣਾ ਮਿਲ ਰਿਹਾ। ਆ ਦੇਖੋ ਹੁਣ ਆਪਣਾ ਇੱਕ ਬਲ ਪੈਂਦਾਗਾ, ਇੱਕ ਬਲ ਪਾਵਾਂਗੇ ਆਪਾਂ। ਹੁਣ ਆਪਾਂ ਆਸਣ ਤੋਂ ਪਕੜ ਕੇ ਆਹ ਕੱਟ ਦੇ ਨਾਲ ਕੱਟ ਮਿਲਾਉਣਾ, ਜਦੋਂ ਦੀ ਚਾਰ ਹਿੱਸੇ ਆਪਣੇ ਬਰਾਬਰ ਹੋਣੇ ਚਾਹੀਦੇ। ਦੇਖੋ ਬਲ ਵੀ ਬਿਲਕੁਲ ਬਰਾਬਰ ਨੇ, ਇੱਕ ਵੀ ਬਲ ਆਪਣਾ ਇੱਧਰ ਉੱਧਰ ਨਹੀਂ ਹੈਗਾ। ਤੁਸੀਂ ਇਸ ਤਰੀਕੇ ਨਾਲ ਬਰਾਬਰ ਬਲਾਂ ਨੂੰ ਮਿਲਾ ਸਕਦੇ ਹੋ। ਜੇ ਬਲ ਤੁਹਾਡਾ ਇੱਕ ਅੱਧਾ ਵੱਧ ਘੱਟ ਪੈਂਦਾ ਦੇਖੋ ਉਹ ਚੱਲ ਜੂਗਾ, ਜ਼ਿਆਦਾ ਬਲਾਂ ਦਾ ਫਰਕ ਨਹੀਂ ਪੈਣਾ ਚਾਹੀਦਾ ਵੀ ਇੱਧਰ ਤਿੰਨ ਚਾਰ ਬਲ ਵੱਧ ਨੇ ਤਾਂ ਇੱਧਰ ਘੱਟ ਨੇ, ਕਿਉਂਕਿ ਉਹਨਾਂ ਦੀ ਸਪੇਸ ਫਿਰ ਘੱਟ ਵੱਧ ਜੂਗੀ ਤੇ ਉਹ ਦੇਖਣ ਦੇ ਵਿੱਚ ਵੀ ਨਹੀਂ ਵਧੀਆ ਲੱਗਣੀ ਤੇ ਸਲਵਾਰ ਦੇ ਬਲਾਂ ਦਾ ਵੀ ਚੱਕਰ ਪਊਗਾ। ਹੁਣ ਦੇਖੋ ਆਪਾਂ ਬੈਲਟ ਕਿਵੇਂ ਜੜਨਾਗਾ। ਹੁਣ ਆਪਾਂ ਆਸਣ ਤੋਂ ਰੱਖ ਕੇ, ਤੁਸੀਂ ਇਹ ਕਿਸੇ ਵੀ ਤੋਂ ਰੱਖ ਸਕਦੇ ਹੋ। ਦੇਖੋ ਚਾਰ ਹਿੱਸੇ ਕਰੇ ਹੋਏ ਨੇ ਆਪਣੇ ਬਰਾਬਰ। ਹਾਂਜੀ, ਆ ਦੇਖੋ ਜਮਾ ਆਪਣੇ ਬਰਾਬਰ ਬਲ ਨੇ, ਕੋਈ ਵੀ ਬਲ ਇੱਧਰ ਉੱਧਰ ਨਹੀਂ ਹੈਗਾ। ਉਨੀ ਸਪੇਸ ਇੱਥੋਂ ਆ ਆਪਣਾ ਕੱਟ ਲੱਗਿਆ ਹੋਇਆ, ਆ ਬਲਾਂ ਦਾ ਐਂਡ ਆ। ਦੇਖੋ ਆ ਆਪਣੀ ਹੋ ਗਈ ਆਸਣ ਵਾਲੀ ਸਿਲਾਈ। ਆ ਸੀ ਦੇਖੋ ਆਪਣੀ ਚਿੜੀ, ਆ ਫਰੰਟ ਆਸਣ ਆ ਜਿੱਧਰਲੇ ਪਾਸੇ ਆਪਾਂ ਬਲ ਪਾਇਆ, ਇਹਨੂੰ ਆਪਸ ਦੇ ਵਿੱਚ ਮਿਲਾ ਕੇ ਹੁਣ ਆਪਾਂ ਨੇ ਪੂਰਾ ਬੈਲਟ ਜੜ ਦੇਣਾ ਇਹਦੇ ਨਾਲ।
ਹਾਂਜੀ, ਦੇਖੋ, ਆਹ ਆਪਣੇ ਕੱਟ ਦੇ ਨਾਲ ਕੱਟ ਮਿਲਾ ਦੇਣਾਗਾ। ਜੇ ਕਈ ਵਾਰ ਆਪਣਾ ਇਸ ਤਰ੍ਹਾਂ ਚੱਕਰ ਪੈ ਜਾਂਦਾ ਬੈਲਟ ਜੜਨ ਵੇਲੇ, ਕਈ ਵਾਰ ਆਹ ਚੀਜ਼ ਘਟ ਜਾਂਦੀ ਆ ਜਾਂ ਵੱਧ ਜਾਂਦੀ ਆ, ਤਾਂ ਤੁਸੀਂ ਲਾਸਟਲੇ ਬਲ ਦੇ ਵਿੱਚ ਇਹ ਐਡਜਸਟ ਕਰ ਸਕਦੇ ਹੋ। ਬਲ ਤੁਸੀਂ ਘਟਾ ਵੀ ਸਕਦੇ ਹੋ ਤੇ ਵਧਾ ਵੀ ਸਕਦੇ ਹੋ। ਆਪਣੀ ਬੈਲਟ ਸੀ, ਬੈਲਟ ਦੇ ਆਪਣੇ ਪ੍ਰੋਪਰ ਸਾਰੇ ਵਲ ਪਾ ਕੇ ਤੁਹਾਨੂੰ ਦਿਖਾਏ ਨੇ, ਜਮਾਂ ਇੱਕਦਮ ਬਰਾਬਰ ਬਲ ਨੇ ਆਪਣੇ। ਆਹ ਦੇਖੋ, ਕੋਈ ਬੈਲਟ ਦੇ ਵਿੱਚ ਨਹੀਂ ਹੈਗੀ ਗੜਬੜ ਕਿਸੇ ਵੀ ਤਰ੍ਹਾਂ ਦੀ। ਜੇ ਤੁਹਾਨੂੰ ਫਿਰ ਵੀ ਸਲਵਾਰ ਆਪਣੀ ਨੀਚੇ ਨੂੰ ਗਿਰਦੀ ਦਿਸੂਗੀ, ਮੰਨ ਲਓ ਡੇਢ ਇੰਚ ਕਾਟ ਪਾਉਣ ਤੋਂ ਬਾਵਜੂਦ ਵੀ, ਤਾਂ ਤੁਸੀਂ ਇਹ ਫਰੰਟ ਦੇ ਕਾਟ ਵੀ ਪਾ ਸਕਦੇ ਹੋ ਬੈਲਟ ਦੇ ਵਿੱਚ ਤੇ ਪਲੇਟ ਵੀ ਪਾ ਸਕਦੇ ਹੋ। ਇਹ ਤੁਹਾਨੂੰ ਜਿਹੜੀ ਚੀਜ਼ ਵੱਧ ਵਧੀਆ ਲੱਗਦੀ ਹੈ, ਤੁਸੀਂ ਉਸੇ ਹਿਸਾਬ ਦੇ ਨਾਲ ਕਰ ਸਕਦੇ ਹੋਗੇ। ਪਲੇਟ ਵੀ ਪੈ ਜਾਣਗੇ ਤੇ ਆਪਣੇ ਕਾਟ ਵੀ। ਪਲੇਟ ਤੁਸੀਂ ਜ਼ਿਆਦਾ ਬੈਸਟ ਰਹਿਣਗੇ। ਬਾਈ ਚਾਂਸ ਤੁਹਾਡਾ ਕੱਪੜਾ ਸ਼ਰਿੰਕ ਹੋ ਗਿਆ, ਸਲਵਾਰ ਤੁਹਾਨੂੰ ਉੱਚੀ ਲੱਗ ਰਹੀ ਹੈ, ਤਾਂ ਤੁਸੀਂ ਪਲੇਟ ਕੱਢ ਸਕਦੇ ਹੋ। ਜੇ ਤੁਸੀਂ ਬੈਲਟ ਦੇ ਵਿੱਚ ਕਾਟ ਪਾਤੀ, ਤਾਂ ਤੁਹਾਡੀ ਸਲਵਾਰ ਦੇ ਵਿੱਚ ਤੁਹਾਨੂੰ ਉੱਪਰ ਫੋਲਡਿੰਗ ਵਾਸਤੇ ਨੇਫਾ ਐਕਸਟਰਾ ਲਗਾਉਣਾ ਪੈ ਸਕਦਾਗਾ। ਤਾਂ ਤੁਸੀਂ ਜੇ ਤੁਹਾਨੂੰ ਸਲਵਾਰ ਮੰਨ ਲਓ ਆਹ ਕਰੀਜ਼ ਤੋਂ ਨੀਚੇ ਹਜੇ ਵੀ ਗਿਰ ਰਹੀ ਹੈ, ਤਾਂ ਤੁਸੀਂ ਨੇ ਪਲੇਟ ਪਾ ਲੈਣੀ ਹੈ ਇੱਥੇ। ਆ ਦੇਖੋ, ਆਹ ਸੀ ਬੈਲਟ ਦੀ ਬੈਕ ਸਾਈਡ।